ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਖੇਤੀ ਮੰਡੀਕਰਨ ਡਰਾਫਟ ਦੀਆਂ ਕਾਪੀਆਂ ਸਾੜੀਆਂ। ਇਹ ਕਾਪੀਆਂ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਸਾੜੀਆਂ। ਇਹ ਕਾਪੀਆਂ ਬਰਨਾਲਾ ਡੀਸੀ ਦਫ਼ਤਰ ਦੇ ਸਮੇਤ ਇਹ ਮਹਿਲ ਕਲਾਂ ਤਹਿਸੀਲ ਹੈੱਡਕੁਆਟਰ ਤੇ, ਭਦੌੜ, ਤਪਾ ਤੇ ਧਨੌਲਾ, ਸਾਰੇ ਥਾਵਾਂ ਤੇ ਇਹ ਕਾਪੀਆਂ ਅੱਜ ਸਾੜੀਆਂ ਗਈਆਂ। ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਸਾੜੀਆਂ ਗਈਆਂ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੈ। ਇਹ ਕਾਪੀਆਂ ਦਾ ਵਿਰੋਧ ਹੈ ਕਿ ਜੋ ਖੇਤੀ ਮੰਡੀਕਰਨ ਕੇਂਦਰ ਸਰਕਾਰ ਨੇ ਡਰਾਫਟ ਸੂਬਿਆਂ ਦੀਆਂ ਸਰਕਾਰਾਂ ਨੂੰ ਘੱਲਿਆ ਹੈ, ਵੀ ਉਹਨੂੰ ਰੱਦ ਕੀਤਾ ਜਾਵੇ, ਇਹ ਮੰਗ ਹੈ ਅੱਜ ਦੀ।
ਜੇ ਰੱਦ ਨਹੀਂ ਕੀਤਾ, ਅਗਲਾ ਸੰਘਰਸ਼ ਕੀ ਹੋਵੇਗਾ?
ਜੇ ਰੱਦ ਨਹੀਂ ਕਰਦੇ ਤਾਂ ਇਹ ਸੰਘਰਸ਼ ਹੋਰ ਵੀ ਐਦੂੰ ਵੱਡੇ ਤਕੜੇ ਰੂਪ 'ਚ ਲੜਿਆ ਜਾਊਗਾ ਤੇ ਇਹਨੂੰ ਰੱਦ ਕਰਾ ਕੇ ਹਟਾਂਗੇ, ਜਿਵੇਂ ਅੱਗੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ।
ਅੱਜ ਜਿਹੜੀ ਇਹ, ਮੇਰਾ ਨਾਮ ਜੀ ਸੰਦੀਪ ਕੌਰ ਆ, ਪੱਤੀ ਸੇਖਵਾਂ, ਜੋ ਕਿ ਜਿਹੜੀ ਖੇਤੀ ਨੀਤੀ ਦਾ ਜਿਹੜਾ ਖਰੜਾ ਗਾ ਇਹਨਾਂ ਨੇ ਸੂਬਿਆਂ ਨੂੰ ਭੇਜਿਆ ਗਾ ਤੇ ਉਹ ਮੰਡੀਕਰਨ ਆ ਜਿਹੜਾ ਉਹ ਪ੍ਰਾਈਵੇਟ ਕਰਨ ਜਾ ਰਹੇ ਆ ਸਰਕਾਰੀ ਮੰਡੀਆਂ ਨੂੰ, ਉਸ ਨੂੰ ਲੈ ਕੇ ਅੱਜ ਇਹ ਕਾਪੀਆਂ ਸਾੜੀਆਂ ਗਈਆਂ ਨੇਗੀਆਂ, ਜੋ ਕਿ ਜਿਹੜੀ ਸੈਂਟਰ ਸਰਕਾਰ ਆ ਨੇ ਸਾਰੀ ਪੰਜਾਬ ਸਰਕਾਰ ਵਿੱਚ ਹੀ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਜਿਹੜੀ ਮੰਡੀਕਰਨ ਜਲਦੀ ਤੋਂ ਜਲਦੀ ਇਹਨੂੰ ਪ੍ਰਾਈਵੇਟ ਕਰੋ। ਯਾਨੀ ਕਿ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਅੱਜ ਮਹਿਲ ਕਲਾਂ, ਸ਼ੇਰਪੁਰ ਤੇ ਆਪਣੇ ਇੱਧਰ ਧਨੌਲੇ ਤੇ ਭਦੌੜ ਤੇ ਅੱਜ ਬਰਨਾਲਾ ਡੀਸੀ ਦਫ਼ਤਰ ਵਿਖੇ ਇੱਥੇ ਕਾਪੀਆਂ ਸਾੜੀਆਂ ਗਈਆਂ ਨੇ। ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਸਾਰੇ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ, ਇੱਕ ਪਾਸੇ ਉਹ ਜੁਝਾਰੂ ਲੋਕ, ਉਹ ਜੂਝਦੇ ਹੋਏ ਲੋਕ, ਸਾਡੇ ਸੰਘਰਸ਼ੀ ਯੋਧੇ ਅੱਜ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਇਹਨਾਂ ਕਾਪੀਆਂ ਨੂੰ ਸਾੜ ਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਨੇਗੇ ਕਿ ਅੱਜ ਵੀ ਦੁੱਲੇ ਭੱਟੀ ਵਰਗੇ ਉਹ ਜਿਉਂਦੇ ਨੇਗੇ, ਜਿਹੜੇ ਸੰਘਰਸ਼ੀ ਯੋਧੇ ਨੇਗੇ, ਜਿਹੜੇ ਇਹਨਾਂ ਸਰਕਾਰਾਂ ਦੀ ਹਿੱਕ ਤੇ ਗੋਡਾ ਧਰ ਕੇ ਆਪਦੇ ਜਿਹੜੇ ਹੱਕ ਨੇ ਉਹ ਲੈ ਕੇ ਰਹਿਣਗੇ।
ਮੈਂ ਬਾਬੂ ਸਿੰਘ ਖੁੱਡੀ ਕਲਾਂ, ਬਲਾਕ ਪ੍ਰਧਾਨ ਬਰਨਾਲਾ ਮਨਜੀਤ ਧੜਾ। ਅੱਜ ਅਸੀਂ ਲੋਹੜੀ ਦਾ ਤਿਉਹਾਰ ਕਰਕੇ ਵੀ ਜੋ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਹਾਂ, ਇਹ ਜੋ ਸਰਕਾਰਾਂ ਨੂੰ ਖਾਲੜੇ ਭੇਜੇ ਨੇਗੇ ਸਾਰੀਆਂ ਆਪਣੇ ਬਲਾਕ ਇਹਦੇ ਚ ਮੁੱਖ ਮੰਤਰੀਆਂ ਨੂੰ, ਇਹਨਾਂ ਦੇ ਜਿਹੜੇ ਖਾਲੜਾ ਭੇਜਿਆ ਉਹਨੂੰ ਅਸੀਂ ਉਹਦੇ ਵਿਰੋਧ ਦੇ ਵਿੱਚ ਜਿਹੜੇ ਉਹਦੇ ਕਾਨੂੰਨ ਅਸੀਂ ਉਹਨੂੰ ਨਾਮਨਜ਼ੂਰ ਨੇ ਸਾਨੂੰ, ਉਹਨਾਂ ਦੀਆਂ ਅਸੀਂ ਜਿਹੜੀਆਂ ਕਾਪੀਆਂ ਥਾਂ ਥਾਂ ਤੇ ਸਾੜਦੇ ਹਾਂ। ਇੱਕ ਬਰਨਾਲੇ ਤਹਿਸੀਲ ਦੇ ਵਿੱਚ, ਭਦੌੜ ਤੇ ਤਪਾ ਤੇ ਮਹਿਲ ਕਲਾਂ, ਧਨੌਲਾ, ਇਹ ਸਾਰੀਆਂ ਤਹਿਸੀਲਾਂ ਦੇ ਵਿੱਚ ਅਸੀਂ ਉਹਨਾਂ ਦੀਆਂ ਕਾਪੀਆਂ ਸਾੜਦੇ ਹਾਂ। ਅਸੀਂ ਇਹਨਾਂ ਦੇ ਕਾਨੂੰਨਾਂ ਦਾ ਪੂਰਾ ਵਿਰੋਧ ਕਰਦੇ ਹਾਂ। ਜਿਹੜੇ ਸਾਡੇ ਦਿੱਲੀਓਂ ਕਾਨੂੰਨ ਅਸੀਂ ਬਣਾ ਕੇ ਆਏ ਸੀਗੇ, ਉਹ ਦੁਬਾਰਾ ਹੋਰ ਰੂਪ ਦੇ ਵਿੱਚ ਖਾਲੜੇ ਭੇਜੇ ਨੇ ਜਿਹੜੇ ਅੱਡੋ ਅੱਡੀ ਸਟੇਟਾਂ ਦੇ ਸੂਬਿਆਂ ਨੂੰ, ਉਹ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਜੱਟ ਕੇ। ਉਹਨਾਂ ਦੀਆਂ ਅੱਜ ਪੂਰੀਆਂ ਕਾਪੀਆਂ ਸਾੜ ਕੇ ਅਸੀਂ ਉਹ ਜਿਹੜੇ ਕਾਨੂੰਨ ਲਾਗੂ ਉਹਨਾਂ ਨੇ ਟੇਢੇ ਢੰਗ ਨਾਲ ਲਿਆਂਦੇ ਨੇ, ਇਹਨਾਂ ਨੂੰ ਲਾਗੂ ਨਹੀਂ ਹੋਣ ਦੇਣਾ। ਅਸੀਂ ਜਿਹੜੇ ਕਾਲੇ ਕਾਨੂੰਨ ਨੂੰ ਰੱਦ ਕਰਾਇਆ ਸੀ, ਉਸੇ ਤਰ੍ਹਾਂ ਹੀ ਰੱਦ ਕਰਾ ਕੇ ਉਵੇਂ ਜੇਕਰ ਜਿਹੜੀ ਐਮ ਐਸ ਪੀ ਦੀ ਗਰੰਟੀ ਤੇ ਮੰਡੀਆਂ ਦੀ, ਸਰਕਾਰੀ ਮੰਡੀਆਂ ਦੀ ਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਰਹਿੰਦੀਆਂ, ਜਿਹੜੇ ਲਖੀਮਪੁਰ ਖੀਰੀ ਵਾਲੇ ਤੇ ਹੋਰ ਵੀ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਨੇਗੀਆਂ, ਉਹਨਾਂ ਦੇ ਉੱਤੇ ਅਸੀਂ ਪੂਰਾ ਜ਼ੋਰ ਨਾਲ ਜਿਵੇਂ ਵੀ ਸੰਘਰਸ਼ ਕਰਨਾ ਪਿਆ ਅਸੀਂ ਉਵੇਂ ਜੇਕਰ ਸੰਘਰਸ਼ ਕਰਾਂਗੇ। ਸਾਨੂੰ ਹੁਣ ਦਿੱਲੀ ਦਾ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਹੋ ਗਿਆ, ਅੱਜ ਮੀਟਿੰਗ ਵੀ ਹੈ ਪਾਤੜੀ, ਉਹਦੇ ਸੰਬੰਧ ਦੇ ਵਿੱਚ ਉਹ ਦੇਖੋ।